ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਪਹਿਲਾਂ ਤਾਂ ਸਾਰੀਆਂ ਮੇਰੀਆਂ ਭੈਣਾਂ ਕੋਲ ਤੇ ਮੇਰੇ YouTube 'ਚ ਜਿੰਨੇ ਵੀ ਸਬਸਕ੍ਰਾਈਬਰ ਨੇ, ਸਾਰਿਆਂ ਕੋਲ ਮਾਫੀ ਚਾਹਾਂਗੇ ਕਿ ਅੱਜ ਸਵੇਰੇ ਮਾਰਨਿੰਗ ਆਪਾਂ ਵੀਡੀਓ ਨਹੀਂ ਪੋਸਟ ਕਰ ਸਕੇ, ਕਿਉਂਕਿ ਕੱਲ੍ਹ ਰਾਤੀਂ ਨਾ ਲੇਟ ਸਾਡੀ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ ਕਿ ਰਿਲੇਟਿਵ ਸਾਡੇ ਆਏ, ਉਹਨਾਂ ਨੂੰ ਰਾਤੀਂ ਏਅਰਪੋਰਟ ਤੇ ਛੱਡਣ ਗਏ, ਬਹੁਤ ਲੇਟ ਹੋਏ ਤੇ ਸਵੇਰੇ ਉੱਠਿਆ ਨਹੀਂ ਗਿਆ, ਵੀਡੀਓ ਪੋਸਟ ਨਹੀਂ ਹੋਈ। ਕੱਲ੍ਹ busy, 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 ਬਸ। ਠੀਕ ਹੈ ਜੀ। ਤੇ ਬਾਕੀ ਲੋਕੇਸ਼ਨ ਦੀ ਮੈਂ ਗੱਲ ਕਰਦਾ ਆਂ, ਜਿਹੜੇ ਬਹੁਤ ਸਾਰੇ ਮੇਰੇ ਭੈਣ ਭਰਾ ਕਨਫਿਊਜ਼ ਹੁੰਦੇ ਆ, ਸਾਡੀ ਲੋਕੇਸ਼ਨ ਹੈਗੀ ਜੇ ਪਿੰਡ ਜਗਦੇਵ ਕਲਾਂ, ਲੁਹਾਰਕਾ ਰੋਡ, ਅੰਮ੍ਰਿਤਸਰ, ਹਾਈ ਸਕੂਲ ਦੇ ਨੇੜੇ। ਆ ਕੇ ਤੁਸੀਂ ਮੈਨੂੰ ਫੋਨ ਮੈਸੇਜ ਕਰ ਲਿਓ, ਕਾਲ ਕਰ ਲਿਓ, ਇੱਥੋਂ ਤੁਹਾਨੂੰ ਆਪਾਂ ਜਾ ਕੇ ਲੈ ਆਵਾਂਗੇ, ਜਾਂ ਤੁਸੀਂ ਇੱਥੇ ਆਣ ਕੇ ਸਿੱਧੇ ਗਲੀ ਦੇ ਅੰਦਰ ਆਣ ਕੇ ਤੇ ਇੱਥੇ ਪਹੁੰਚ ਸਕਦੇ ਜੇ ਸਾਡੇ ਕੋਲ। ਤੇ ਬਾਕੀ ਸੋਹਣੇ ਸੋਹਣੇ ਸੂਟ ਤੁਹਾਨੂੰ ਮੈਂ ਦਿੰਦਾ ਆ। ਤੇ ਲਓ ਜੀ, ਸ਼ੁਰੂ ਕਰਦੇ ਆਂ ਵੀਡੀਓ, ਦਿਖਾਉਂਦੇ ਆਂ ਸੂਟ ਤੁਹਾਨੂੰ ਬਾਟਮ ਵਰਕ ਵਾਲੇ। ਚੈੱਕ ਕਰ ਲਿਓ, ਬਾਟਮ ਵਰਕ ਬੜਾ ਸੋਹਣਾ ਹੋਣ ਲੱਗਾ ਜੇ। ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦਿਖਾ ਦਿੰਦਾ ਜਿਹੜੇ ਸੂਟ ਆਪਣੇ ਰੈਡੀ ਹੁੰਦੇ ਆ। ਆਹ ਚੈੱਕ ਕਰ ਲਿਓ, ਸੋਹਣਾ ਜਿਹਾ ਸੂਟ ਲੱਗਾ ਮਸ਼ੀਨ ਤੇ ਰੈਡੀ ਹੋਣ ਡਿਆ। ਤੇ ਆ ਵੀ ਇਧਰੋਂ ਇਹਦੇ ਜਿਹੜੇ ਜੇ ਬਹੁਤ ਸੋਹਣਾ ਬਾਹਾਂ ਦਾ ਵਰਕ ਬਣ ਡਿਆ, ਇਧਰੋਂ ਇਹਦਾ ਘੇਰਾ ਜਿਹੜਾ ਉਹ ਰੈਡੀ ਹੋਣ ਡਿਆ। ਤੇ ਬਾਕੀ ਆਪਣੇ ਸੂਟ ਜਿਹੜੇ ਨੇ ਉਹ ਤਾਂ ਲਗਾਤਾਰ ਚੱਲਦੇ ਰਹਿੰਦੇ ਆ। ਆਹ ਮਸਲੀਨ 'ਚ ਹੋਰ ਆਪਣੇ ਕੋਲ ਨਵਾਂ ਸਟਾਕ ਆ ਗਿਆ ਜੇ। ਇਧਰੋਂ ਆ ਪਰੰਪਰਾ ਦੇ ਉੱਪਰ ਵੀ ਆ ਗਏ ਜੇ ਆਪਣੇ ਕੋਲ ਸੂਟ, ਤੇ ਸ਼ਿਮਰ ਦੇ, ਸਿੰਧੀ ਬੂਟੀ ਦੇ, ਸਿੰਧੀ ਬੂਟੀ ਨੇ ਤੇ ਐਂਡ ਕਰਾ ਛੱਡੀ ਆ। ਇਹ ਵੀ ਆਪਣੇ ਕੋਲ ਬਹੁਤ ਸਾਰਾ ਸਟਾਕ ਜਿਹੜਾ ਰੀਸਟਾਕ ਹੋ ਗਿਆ ਜੀ। ਤੇ ਬਾਕੀ ਆ ਜਾਓ, ਚੈੱਕ ਕਰਾਵਾਂ ਸੂਟ ਤੁਹਾਨੂੰ ਬਾਟਮ ਵਰਕ ਦੇ ਵਿੱਚ। ਇਹਦਾ ਰੇਟ ਆਉਣਾ ਜੇ ਅੱਜ ਦੀ ਵੀਡੀਓ 'ਚ ਸਿਰਫ 545 ਰੁਪਏ, ਸ਼ਿਪਿੰਗ ਫ੍ਰੀ ਜੇ। ਤੇ ਇਹਦੇ ਵਿੱਚ ਮਸਲੀਨ ਤੇ ਕਾਟਨ ਦੋਵੇਂ ਫੈਬਰਿਕ ਆਉਣੇ ਜੇ। ਇਹਦਾ ਫੈਬਰਿਕ ਆਉਣਾ ਜੇ ਜੀ ਕਾਟਨ ਦਾ ਤੇ ਬਾਟਮ ਆਉਣੀ ਜੇ ਮਸਲੀਨ ਦੀ ਇਹਦੇ ਨਾਲ ਵਾਈਟ ਕਲਰ ਦੀ। ਤੇ ਇਹਦੀ ਕੱਟ ਜਿਹੜੀ ਜੇ 2.5-2.5 ਮੀਟਰ ਦੇ ਕਰੀਬ ਜੇ, ਦੁਪੱਟਾ ਆਉਣਾ ਜੇ ਨਾਲ ਇਹਦੇ ਬਹੁਤ ਸੋਹਣਾ ਹਾਫ ਪਿਓਰ ਦਾ। ਤੇ ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਜਲਦੀ ਜਲਦੀ ਸੂਟ ਜਿਹੜੇ ਜੇ ਬੁੱਕ ਕਰ ਲਿਓ ਤੇ ਸਕਰੀਨਸ਼ਾਟ ਲੈ ਕੇ ਮੇਰੇ ਦਿੱਤੇ ਹੋਏ ਨੰਬਰ ਦੇ ਉੱਤੇ ਭੇਜੀ ਜਾਇਓ। ਤੇ ਇੱਕ ਆਹ ਮਾਡਲ ਵਾਲਾ ਆਰਟੀਕਲ ਸੀਗਾ, ਇਹ ਵੀ ਬਹੁਤ ਜ਼ਿਆਦਾ ਡਿਮਾਂਡ 'ਚ ਰਿਹਾ ਸੀ। ਇਹਦੇ ਵਿੱਚ ਵੀ ਬਾਟਮ ਜਿਹੜੀ ਜੇ ਮਸਲੀਨ ਦੀ ਜੇ, ਸ਼ਰਟ ਵੀ ਇਹਦੇ ਨਾਲ ਮਸਲੀਨ ਦੀ ਜੇ, ਦੁਪੱਟਾ ਹਾਫ ਪਿਓਰ ਦਾ। ਤੇ ਇਹ ਆਉਣਾ ਜੇ ਬਹੁਤ ਸੋਹਣਾ ਇਹਦਾ ਸੂਟ ਦਾ ਡਿਜ਼ਾਈਨ, ਪ੍ਰਿੰਟ ਸ਼ਾਨਦਾਰ ਜਿਹਾ। ਰੇਟ ਸਿਰਫ ਤੇ ਸਿਰਫ ਇਹਦਾ 545 ਰੁਪਏ, ਸ਼ਿਪਿੰਗ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਆਹ ਸੂਟ ਸੀਗੇ ਬਾਟਮ ਵਰਕ ਵਾਲੇ ਜਿਹੜੇ ਆਪਾਂ ਜਿਨ੍ਹਾਂ ਦੀਆਂ ਫੋਟੋਆਂ ਪੋਸਟ ਕੀਤੀਆਂ ਸੀ ਤੇ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਸੀ ਇਹਨਾਂ ਨੂੰ। ਤੇ ਇਹ ਆਪਣੇ ਕੋਲ ਰਹਿ ਗਏ ਜੇ ਦੋ ਚਾਰ ਸੂਟ, ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ 545 ਰੁਪਈਆਂ ਦੇ ਨਾਲ। ਫੈਬਰਿਕ ਕਾਟਨ ਦਾ ਜੇ, ਸਰਪਲਸ ਕਾਟਨ ਜੇ, ਬੜੀ ਸੋਹਣੀ ਕੋਟਾ ਡੋਰੀਆ ਦੇ ਦੁਪੱਟੇ ਜੇ ਨਾਲ। ਤੇ ਸਟਾਕ ਲਿਮਟਿਡ ਜੇ, ਵੀਡੀਓ ਵੀ ਛੋਟੀ ਆ ਤੇ ਜਲਦੀ ਜਲਦੀ ਬੁੱਕ ਕਰ ਲਿਓ। ਆ ਵੀ ਸੋਹਣੇ ਜਿਹੇ ਸੂਟ ਜਿਹੜੇ ਜੇ, ਇਹ ਵੀ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਦਵਾਂਗੇ ਤੁਹਾਨੂੰ 545 ਰੁਪਈਆਂ ਦੇ ਵਿੱਚ। ਸਾਰੇ ਸੂਟ ਜਿਹੜੇ ਜੇ ਬਾਟਮ ਵਰਕ ਵਾਲੇ ਅੱਜ। ਤੇ ਵੀਡੀਓ ਥੋੜ੍ਹੀ ਜਿਹੀ ਲੇਟ ਹੋ ਗਈ ਆ ਤੇ ਇਸ ਕਰਕੇ ਕੋਈ ਗੱਲ ਨਹੀਂ, ਤੁਸੀਂ ਹੁਣ ਸੂਟ ਪਸੰਦ ਕਰੋ ਤੇ ਆਪਣੇ ਜਲਦੀ ਜਲਦੀ ਬੁੱਕ ਕਰੋ ਤੇ ਕੱਲ੍ਹ ਨੂੰ ਤੁਹਾਡੇ ਆਰਡਰ ਜਿਹੜੇ ਸਾਰੇ ਆਪਾਂ ਡਿਸਪੈਚ ਕਰਾ ਦਾਂਗੇ। ਤੇ ਜਿਹੜੀਆਂ ਜਿਹੜੀਆਂ ਭੈਣਾਂ ਦੇ ਆਰਡਰ ਲੇਟ ਹੋਣ ਡਏ ਆ, ਉਹ ਸਾਰੀਆਂ ਮੈਨੂੰ ਫੋਨ ਮੈਸੇਜ ਕਰਿਓ, ਆਪਾਂ ਸਭ ਦੇ ਰਿਪਲਾਈ ਦੇ ਰਹੇ ਆ ਤੇ ਸਾਰਿਆਂ ਦੇ ਆਰਡਰ ਜਿਹੜੇ ਉਹ ਕੱਢਣ ਡਏ ਆ। ਆਹ ਵੀ ਚੈੱਕ ਕਰਿਓ ਜੀ, ਬਾਟਮ ਵਰਕ ਦੇ ਨਾਲ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਇੱਕ ਆਹ ਹੋਰ ਸੋਹਣਾ ਜਿਹਾ ਪਿਆਰਾ ਜਿਹਾ ਆ ਗਿਆ ਜੇ ਪ੍ਰਿੰਟ, ਤੇ ਇਸ ਪ੍ਰਿੰਟ ਦੀ ਤੁਸੀਂ ਬੜੀ ਜ਼ਿਆਦਾ ਡਿਮਾਂਡ ਕੀਤੀ ਸੀ ਪਹਿਲਾਂ, ਫੈਬਰਿਕ ਨੂੰ ਵੀ ਬੜਾ ਪਸੰਦ ਕੀਤਾ ਸੀ, ਕਾਟਨ ਦੇ ਵਿੱਚ ਜੇ, ਤੇ ਜਿਹਦੇ ਵਿੱਚ ਬਾਟਮ ਆਉਣੀ ਜੇ ਪਲੇਨ ਇਹਦੇ ਨਾਲ ਐਮਬ੍ਰੋਇਡਰੀ ਵਰਕ ਵਾਲੀ, ਤੇ ਨਾਲ ਇਹਦੇ ਦੁਪੱਟਾ ਆਉਣਾ ਜੇ ਟਾਈ ਐਂਡ ਡਾਈ ਦਾ ਮਸਲੀਨ ਦਾ। ਇਹ ਵੀ 2.5-2.5 ਮੀਟਰ ਦੇ ਕਰੀਬ ਕੱਟ ਆਉਣੀ ਜੇ ਇਹਨਾਂ ਦੀ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ।
ਇੱਕ ਹੋਰ ਸੋਹਣਾ ਜਿਹਾ ਪ੍ਰਿੰਟ ਤੇ ਸੋਹਣਾ ਜਿਹਾ ਡਿਜ਼ਾਈਨ ਤੁਸੀਂ ਵੇਖ ਲਓ। ਜਿਹੜਾ ਵੀ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲਓ ਤੇ ਜਲਦੀ ਜਲਦੀ ਭੇਜੋ, ਇਹ ਤੋਂ ਪਹਿਲਾਂ ਕਿ ਸਟਾਕ ਜਿਹੜਾ ਖਤਮ ਹੋ ਜੇ, ਕਿਉਂਕਿ ਇਹ ਸਟਾਕ ਲਿਮਟਿਡ ਜੇ ਤੇ ਡਿਮਾਂਡ ਜਿਹੜੀ ਆ ਉਹ ਜ਼ਿਆਦਾ ਆਉਣ ਵਾਲੀ ਇਹਨਾਂ ਦੀ। ਆ ਵੀ ਕਲਰ ਚੈੱਕ ਕਰਿਓ, ਇਹਦੇ ਵਿੱਚ ਕਲਰ ਬਹੁਤ ਪਿਆਰੇ ਪਿਆਰੇ ਆ, ਰੇਟ ਬਹੁਤ ਜ਼ਿਆਦਾ ਰੀਜ਼ਨੇਬਲ ਹੈ ਇਹਨਾਂ ਦੇ। ਸਿਰਫ 500 ਤੇ 45 ਰੁਪਈਆਂ ਦਾ ਸੂਟ ਜੇ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਮੈਂ ਗੱਲ ਕਰਦਾ ਹਾਂ ਉਹਨਾਂ ਮੇਰਿਆਂ ਭੈਣਾਂ ਦੀ, ਉਹਨਾਂ ਭਰਾਵਾਂ ਦੀ, ਜਿਨ੍ਹਾਂ ਨੂੰ ਸਾਡੇ ਕਰਕੇ ਹੋ ਸਕਦਾ ਕੋਈ ਪ੍ਰੋਬਲਮ ਆਈ ਹੋਵੇ, ਪਰ ਜਿਹੜੇ ਬੰਦੇ ਫੇਕ ਕਮੈਂਟ ਜਾਂ ਫੇਕ ਮੈਸੇਜ ਕਰਦੇ ਆ ਨਾ ਆਣ ਕੇ, ਉਹਨਾਂ ਨੂੰ ਮੈਂ ਰਿਪਲਾਈ ਦੇਣਾ ਚਾਹੁੰਦਾ ਆ ਕਿ ਭਰਾਵਾ, ਜੇ ਤੁਹਾਡੇ 'ਚ ਥੋੜੀ ਬਹੁਤੀ ਵੀ ਹੈਗੀ ਆ ਨਾ, ਤੇ ਤੁਸੀਂ ਮੈਨੂੰ ਫੋਨ ਮੈਸੇਜ ਤੇ ਕਰੋ। ਮੈਂ ਤਾਂ ਹਰ ਇੱਕ ਜਿਹੜਾ ਵੀ ਕਿਸੇ ਦੀ ਕਮੀ ਪੇਸ਼ੀ ਹੁੰਦੀ ਆ, ਆਪਾਂ ਉਹਦਾ ਜਾਂ ਤਾਂ ਲੈਸ ਕਰਕੇ ਦਈਦਾ ਉਹਨੂੰ, ਜਾਂ ਅਗਲੇ ਆਰਡਰ 'ਚ ਡਿਸਕਾਊਂਟ ਦਈਦਾ ਆ। ਪਹਿਲੀ ਗੱਲ ਤੇ ਆਉਣ ਨਹੀਂ ਦਈਦੀ। ਤੇ ਬਾਕੀ ਅਸੀਂ ਵੀ ਇਨਸਾਨ ਆ, ਸਾਡੀ ਟੀਮ ਜਿਹੜੀ ਆ ਉਹ ਵੀ ਕੰਮ ਕਰਦੀ ਆ, ਉਹ ਵੀ ਆਖਰਕਾਰ ਇਨਸਾਨ ਆ। ਤੇ ਜੇ ਕਿਤੇ ਕਿਸੇ ਵੇਲੇ ਕਿਸੇ ਨਾ ਕਿਸੇ ਨਾਲ ਕੋਈ 19 21 ਹੋ ਵੀ ਜਾਂਦੀ ਆ, ਤੇ ਆਪਾਂ ਉਸ ਚੀਜ਼ ਦਾ ਉਹਨੂੰ ਰਿਵਰਟ ਪੂਰਾ ਦਈਦਾ ਆ, ਉਹਦੀ ਆਪਾਂ ਪੈਸਿਆਂ ਦੀ ਬਰਬਾਦੀ ਨਹੀਂ ਹੋਣ ਦਈਦੀ ਕਦੀ ਵੀ। ਤੇ ਜਿਹੜੇ ਮੈਨੂੰ ਕਹਿੰਦੇ ਫੇਕ ਆ, ਤੇ ਉਹ ਭਰਾਵਾ ਆਣ ਕੇ ਮੇਰੇ ਨਾਲ ਗੱਲ ਤੇ ਕਰੋ ਇੱਕ ਵਾਰੀ, ਮੈਂ ਦੱਸਾਂ ਉਹਨਾਂ ਨੂੰ ਫੇਕ ਆ ਕਿ ਰੀਅਲ ਆ। ਠੀਕ ਹੈ ਜੀ। ਤੇ ਬਾਕੀ ਮੈਂ ਹਰ ਇੱਕ ਨੂੰ ਨੰਬਰ ਦਿੰਦਾ ਆਪਣਾ ਕਿ ਮੈਨੂੰ ਫੋਨ ਮੈਸੇਜ ਜ਼ਰੂਰ ਕਰੋ, ਜੇ ਕਿਸੇ ਨੂੰ ਕੋਈ ਪ੍ਰੋਬਲਮ ਤਾਂ ਕਰੋ, ਜੇ ਕਿਸੇ ਨੇ ਕੁਝ ਪੁੱਛਣਾ ਤਾਂ ਕਰੋ, ਜੇ ਕਿਸੇ ਨੇ ਆਰਡਰ ਬੁੱਕ ਕਰਨੇ ਆ ਤਾਂ ਕਰੋ। ਠੀਕ ਹੈ, ਆਜੋ ਸੋਹਣੇ ਸੋਹਣੇ ਸੂਟ ਤੇ ਹੋਰ ਨਵੇਂ ਤੁਹਾਨੂੰ ਦਿਖਾਉਂਦੇ ਰਵਾਂਗੇ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।